ਰਣਜੀਤ ਸਿੰਘ ਗਿੱਲ ਜੀ ਨੇ ਜਦੋਂ ਤੋਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਉਦੋਂ ਤੋਂ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀ ਭਗਵੰਤ ਮਾਨ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਵੀ ਉਹ ਆਪਣੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ। ਜਦੋਂ ਤੋਂ ਇਹ ਭਗਵੰਤ ਮਾਨ ਸਰਕਾਰ ਬਣੀ ਹੈ, ਭਗਵੰਤ ਮਾਨ ਸਰਕਾਰ ਨੇ ਤਾਂ ਵਿਜੀਲੈਂਸ ਨੂੰ ਇੱਕ ਹਥਿਆਰ ਬਣਾ ਰੱਖਿਆ ਹੈ। ਜਿਹਨੂੰ ਜਿਹੜਾ ਬੰਦਾ ਇਹਨਾਂ ਤੋਂ ਨਹੀਂ ਡਰਦਾ, ਥੋੜਾ ਮੋਟਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਦੇ ਚੱਕ ਕੇ ਵਿਜੀਲੈਂਸ ਦਾ ਕਰ ਦਿੰਦੇ ਆ। ਇਹ ਤਾਂ ਕਿਵੇਂ ਕੰਮ ਚੱਲਣਾ? ਨਹੀਂ ਚੱਲਣਾ। ਇਹ ਰਾਜਨੀਤੀ ਠੀਕ ਨਹੀਂ ਹੈਗੀ। ਭਗਵੰਤ ਮਾਨ ਸਰਕਾਰ ਜੀ ਦੇ ਸਰਕਾਰ ਦੇ ਕਿੰਨੇ ਮੰਤਰੀਆਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਉਹਤੇ ਵਿਜੀਲੈਂਸ ਨੇ ਕੀ ਕਾਰਵਾਈ ਕੀਤੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਹਰਮਨ ਮੀਆਂਪੁਰੀ। ਬੀਤੇ ਦਿਨੀ ਰਣਜੀਤ ਸਿੰਘ ਗਿੱਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਉਹਨਾਂ ਵੱਲੋਂ ਬੀਜੇਪੀ ਪਾਰਟੀ ਜੁਆਇਨ ਕੀਤੀ ਜਾਂਦੀ ਹੈ ਤੇ ਬੀਜੇਪੀ ਪਾਰਟੀ ਜੁਆਇਨ ਕਰਦੇ ਸਾਰ ਉਹਨਾਂ ਦੇ ਵਿਜੀਲੈਂਸ ਦੀ ਰੇਡ ਹੁੰਦੀ ਹੈ। ਸੋ ਇਹ ਰੇਡ ਸਿਆਸਤ ਤੋਂ ਪ੍ਰੇਰਿਤ ਆ ਜਾਂ ਕੁਝ ਹੋਰ ਹੈ, ਇਹਦੇ ਨਾਲ ਗੱਲਬਾਤ ਕਰਨ ਲਈ ਮੇਰੇ ਨਾਲ ਬੀਜੇਪੀ ਤੋਂ ਹਰਦੇਵ ਸਿੰਘ ਉਭਾ ਜੀ ਨੇ। ਉਹ ਜੀ, ਬਹੁਤ ਬਹੁਤ ਸਵਾਗਤ ਹੈ।
ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਜੀ, ਕਿੱਦਾਂ ਵੇਖਦੇ ਹੋ ਜੋ ਰਣਜੀਤ ਸਿੰਘ ਗਿੱਲ ਤੇ ਘਰ ਰੇਡ ਹੋਈ ਹੈ?
ਰਣਜੀਤ ਸਿੰਘ ਗਿੱਲ ਜੀ ਨੇ ਜਦੋਂ ਤੋਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਉਦੋਂ ਤੋਂ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀ ਭਗਵੰਤ ਮਾਨ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਵੀ ਉਹ ਆਪਣੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ। ਪਰ ਸਰਦਾਰ ਰਣਜੀਤ ਸਿੰਘ ਗਿੱਲ ਜੋ ਵੱਡੇ ਬਿਲਡਰ ਹੈ, ਸੁਲਝੇ ਹੋਏ ਹੈ, ਪੜ੍ਹੇ ਲਿਖੇ ਹੈ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਬੀਜੇਪੀ ਨੂੰ ਚੁਣਿਆ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਠੁਕਰਾ ਕੇ ਬੀਜੇਪੀ ਨੂੰ ਚੁਣਿਆ, ਜਿਸ ਤੋਂ ਸਾਡੇ ਮੁੱਖ ਮੰਤਰੀ ਸਾਹਿਬ ਖਫਾ ਹੋ ਗਏ, ਉਹਨਾਂ ਦੀ ਪਾਰਟੀ ਖਫਾ ਹੋ ਗਈ ਤੇ ਉਹਨਾਂ ਨੇ ਜੀ ਉਹਦੇ ਵਿਜੀਲੈਂਸ ਦੀ ਰੇਡ ਕਰਾਤੀ। ਜਦੋਂ ਤੋਂ ਇਹ ਭਗਵੰਤ ਮਾਨ ਸਰਕਾਰ ਬਣੀ ਹੈ, ਭਗਵੰਤ ਮਾਨ ਸਰਕਾਰ ਨੇ ਤਾਂ ਵਿਜੀਲੈਂਸ ਨੂੰ ਇੱਕ ਹਥਿਆਰ ਬਣਾ ਰੱਖਿਆ ਹੈ। ਆਪਣੇ ਵਿਰੋਧੀਆਂ ਨੂੰ ਡਰਾਉਣ ਧਮਕਾਉਣ ਦੇ ਲਈ ਵਿਜੀਲੈਂਸ ਪੂਰੀ ਤਰ੍ਹਾਂ ਖੁੱਲ੍ਹ ਕੇ ਦੁਰਵਰਤੋਂ ਕਰ ਰਹੀ ਹੈ। ਤੁਸੀਂ ਦੇਖਿਆ ਕੀ ਹਾਲਾਤ ਬਣਾ ਰੱਖੇ ਹੈ। ਵਿਜੀਲੈਂਸ ਆਪਣਾ ਕੰਮ ਕਰੇ, ਕਰਨਾ ਚਾਹੀਦਾ ਵਿਜੀਲੈਂਸ ਨੂੰ, ਪਰ ਇਦਾਂ ਥੋੜ੍ਹਾ ਹੈ ਵੀ ਜਿਹੜੇ ਬੰਦੇ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਨਕਾਰ ਦਿੰਦੇ ਹੈ, ਉਹਨਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਨਹੀਂ ਮਿਲਦੀ, ਉਹਦੇ ਹਰਕਤ ਤੇ ਵਿਜੀਲੈਂਸ ਦੀ ਰੇਡ ਮਾਰਦੀ ਏ। ਇਦਾਂ ਦਾ ਮਾਹੌਲ ਠੀਕ ਨਹੀਂ ਹੈਗਾ।
ਵਿਜੀਲੈਂਸ ਦੇ ਅਧਿਕਾਰੀਆਂ ਦਾ ਬਿਆਨ ਸਾਹਮਣੇ ਆ ਰਿਹਾ ਕਿ ਇਨਵੈਸਟੀਗੇਸ਼ਨ 'ਚ ਰਣਜੀਤ ਸਿੰਘ ਗਿੱਲ ਦੇ ਬਿਕਰਮ ਸਿੰਘ ਮਜੀਠੀਆ ਨਾਲ ਲੈਣ ਦੇਣ ਕੁਝ ਸਾਹਮਣੇ ਆਏ ਨੇ।
ਅਗਰ ਕੋਈ ਵਿਕਰਮ ਜੀ ਮਜੀਠੀਆ ਨਾਲ ਕੋਈ ਲੈਣ ਦੇਣ ਸੀਗਾ, ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਪਹਿਲਾਂ ਇਨਵੈਸਟੀਗੇਸ਼ਨ ਕਰੇ ਵਿਜੀਲੈਂਸ, ਕੀ ਹੈ ਦੱਸੇ ਲੋਕਾਂ ਨੂੰ ਕਿ ਜਿੱਦਾਂ ਉਹਨੇ ਰਾਤ ਨੂੰ ਸ਼ਾਮਲ ਹੋਇਆ ਨੌ ਸਾਢੇ ਨੌ ਵਜੇ, ਉਹਨਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਸ੍ਰੀ ਨੈਣ ਨਾਇਬ ਸਿੰਘ ਸੈਣੀ ਨੇ ਸ਼ਾਮਲ ਕੀਤਾ, ਘੰਟੇ ਬਾਅਦ ਹੀ ਰੇਡ ਮਾਰਤੀ, ਘੰਟੇ ਮਾਰੀ ਰਾਤੇ ਰਾਤ ਵਿਜੀਲੈਂਸ ਨੂੰ ਸਬੂਤ ਮਿਲ ਗਏ।
ਇਹ ਬਿਲਕੁਲ ਉਹਨਾਂ ਦੀ ਇੱਕ ਵਿਜੀਲੈਂਸ ਦੇ ਅਧਿਕਾਰੀਆਂ ਦਾ ਇੱਕ, ਮੈਂ ਕਹਿਣਾ ਹੈਗਾ, ਪੋਲੀਟੀਕਲੀ ਬਿਆਨ ਹੈ, ਸਰਕਾਰੀ ਸਰਕਾਰ ਦਾ ਬਿਆਨ ਹੈ, ਭਗਵੰਤ ਮਾਨ ਜੀ ਦਾ ਬਿਆਨ ਹੈਗਾ। ਇੱਦਾਂ ਇੱਦਾਂ ਨਹੀਂ ਰਾਜਨੀਤੀ ਚੱਲਦੀ, ਸਾਨੂੰ ਸਾਫ਼ ਸੁਥਰੀ ਰਾਜਨੀਤੀ ਕਰਨੀ ਚਾਹੀਦੀ ਹੈ। ਹਾਂ, ਬਿਲਕੁਲ ਵਿਜੀਲੈਂਸ ਕੋਲੇ ਕੁਛ ਹੈਗਾ, ਵਿਜੀਲੈਂਸ ਦੱਸੇ, ਕਿਸੇ ਨਾਲ ਮਰਜ਼ੀ ਨਾ ਜੋੜਦੇ ਤੁਸੀਂ, ਕਿਸੇ ਤੇ ਚਿੱਕੜ ਉਛਾਲਦੇ ਹੋ। ਇੱਦਾਂ ਦੀ ਰਾਜਨੀਤੀ ਠੀਕ ਨਹੀਂ ਹੈਗੀ। ਇਹ ਜੋ ਅੱਜ ਕੱਲ੍ਹ ਇੱਥੇ ਰਾਜਨੀਤੀ ਚੱਲੀ ਹੋਈ ਹੈ, ਦੇਖੋ ਪਹਿਲਾਂ ਸ਼ੁਰੂ 'ਚ ਕੀ ਹੋਇਆ, ਜੇ ਕਿਸੇ ਮਨਜਿੰਦਰ ਸਿਰਸਾ ਜੀ ਨੇ ਮਾੜਾ ਜਿਹਾ ਬਿਆਨ ਦਿੱਤਾ, ਚੱਕ ਕੇ ਪੰਜਾਬ 'ਚ ਉਹਦੇ ਪਰਚਾ ਦੇਤਾ। ਜੇ ਕੋਈ ਸੋਸ਼ਲ ਮੀਡੀਆ ਤੇ ਸਾਡੇ ਕੋਈ ਕਿਸੇ ਨੇ ਪੋਸਟ ਪਾਤੀ, ਉਹਦੇ ਪਰਚਾ ਦੇਤਾ। ਜਿਹਨੂੰ ਜਿਹੜਾ ਬੰਦਾ ਇਹਨਾਂ ਤੋਂ ਨਹੀਂ ਡਰਦਾ, ਥੋੜ੍ਹਾ ਮੋਟਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਦੇ ਚੱਕ ਕੇ ਵਿਜੀਲੈਂਸ ਦਾ ਕਰ ਦਿੰਦੇ ਆ। ਇਹ ਤਾਂ ਕਿਵੇਂ ਕੰਮ ਚੱਲਣਾ? ਨਹੀਂ ਚੱਲਣਾ। ਇਹ ਰਾਜਨੀਤੀ ਠੀਕ ਨਹੀਂ ਹੈਗੀ ਸਾਡੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ। ਸਾਫ਼ ਸੁਥਰੀ ਰਾਜਨੀਤੀ ਕਰਨ। ਮੈਂ ਕਹਿੰਦਾ ਬਿਲਕੁਲ ਜੇ ਕਿਸੇ ਤੇ ਕੋਈ ਕਰਪਸ਼ਨ ਦਾ ਇਲਜ਼ਾਮ ਹੈ, ਵਿਜੀਲੈਂਸ ਜਾਂਚ ਕਰੇ। ਸਾਡੀ ਵਿਜੀਲੈਂਸ ਇਸ ਵਾਸਤੇ ਬਣਾਈ ਹੋਈ ਹੈ ਅਸੀਂ, ਉਹਤੇ ਤੁਸੀਂ ਕਾਰਵਾਈ ਕਰੋ। ਵਿਜੀਲੈਂਸ ਜਦੋਂ ਜਦੋਂ ਇਹ ਲੋਕ ਰਣਜੀਤ ਸਿੰਘ ਗਿੱਲ ਸਾਹਿਬ ਨੂੰ ਖੁਦ ਆਫਰਾਂ ਦੇ ਰਹੇ ਸੀਗੇ, ਭਗਵੰਤ ਮਾਨ ਸਰਕਾਰ ਦੇ ਕੈਬਨਿਟ ਮੰਤਰੀ ਤੱਕ ਦੀਆਂ ਆਫਰਾਂ ਸੀ ਇਹਨਾਂ ਨੂੰ, ਉਹਨਾਂ ਨੇ ਆਫਰਾਂ ਠੁਕਰਾਤੀਆਂ। ਜੇ ਤਾਂ ਇਹਨਾਂ ਦੀ ਆਫਰ ਮਨਜ਼ੂਰ ਕਰ ਲੈਂਦੇ, ਮੰਨ ਲੈਂਦੇ, ਇਹਨਾਂ ਚ ਆ ਜਾਂਦੇ ਤਾਂ ਉਹ ਚੰਗੇ ਸੀਗੇ। ਉਹਨਾਂ ਨੇ ਆਫਰਾਂ ਠੁਕਰਾ ਕੇ ਇੱਕ ਚੰਗੀ ਪਾਰਟੀ ਨੂੰ, ਬੀਜੇਪੀ ਨੂੰ ਚੁਣਿਆ, ਤਾਂ ਇਸ ਤੋਂ ਬਾਅਦ ਇਹ ਤਾਂ ਮਾੜੇ ਹੋ ਗਏ ਉਹ।
ਬੀਜੇਪੀ ਇਸ ਤੇ ਕੁਝ ਐਕਸ਼ਨ ਲੈ ਰਹੀ ਹੈ?
ਨਹੀਂ ਵੀ ਦੇਖੋ, ਅਸੀਂ ਤਾਂ ਬੀਜੇਪੀ ਦਾ ਇੱਕ ਮੰਨਣਾ ਹੈ, ਬੀਜੇਪੀ ਕਰਪਸ਼ਨ ਦੇ ਖਿਲਾਫ ਹੈ। ਕੋਈ ਬੰਦਾ ਵੀ ਕਰਪਸ਼ਨ ਕਰਦਾ ਹੈ, ਉਹਤੇ ਕਾਰਵਾਈ ਹੋਵੇ। ਪਰ ਜੇ ਕਿਤੇ ਸਰਕਾਰ ਲੋਕਤੰਤਰ ਦਾ ਗਲਾ ਘੁੱਟੂਗੀ, ਵਿਜੀਲੈਂਸ ਦਾ ਦੁਰਉਪਯੋਗ ਕਰੂਗੀ, ਤਾਂ ਬੀਜੇਪੀ ਉਸ ਹਰ ਇੱਕ ਗੱਲ ਦਾ ਵਿਰੋਧ ਕਰੂਗੀ, ਉਹ ਕਿਸੇ ਦੇ ਖਿਲਾਫ ਵੀ ਹੋਵੇ। ਹੁਣ ਦੇਖੋ, ਭਗਵੰਤ ਮਾਨ ਸਰਕਾਰ ਜੀ ਦੇ ਸਰਕਾਰ ਦੇ ਕਿੰਨੇ ਮੰਤਰੀਆਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਉਹ 'ਤੇ ਵਿਜੀਲੈਂਸ ਨੇ ਕੀ ਕਾਰਵਾਈ ਕੀਤੀ? ਕਿੰਨੇ ਪੁਲਿਸ ਅਫਸਰ ਹੈਗੇ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਨਸ਼ੇ ਪੱਤੇ ਵੇਚਣ ਦੇ ਵਿੱਚ, ਨਸ਼ੇ ਸਮਗਲਰਾਂ ਦੇ ਸੰਬੰਧ ਵਿੱਚ ਆਇਆ ਹੋਇਆ, ਉਹ ਲੋਕ ਭਗੌੜੇ ਹੈ। ਇੱਕ ਆਈਪੀਐਸ ਅਫਸਰ ਭਗੌੜਾ ਹੈ, ਸਰਕਾਰ ਨੇ ਅੱਜ ਤੱਕ ਨਹੀਂ ਦੱਸਿਆ ਵੀ ਕਿੱਥੇ ਗਿਆ, ਜਿਹਨੂੰ ਸਰਕਾਰ ਨੇ ਖੁਦ ਕਿਹਾ ਵੀ ਬਹੁਤ ਵੱਡਾ ਸਮਗਲਰਾਂ ਦਾ ਉਹ ਸਰਗਨਾ ਸੀਗਾ ਆਈਪੀਐਸ ਅਫਸਰ। ਨਾ ਤਾਂ ਉਹਦੀ ਕੋਠੀ ਢਾਈ, ਨਾ ਉਹਦਾ ਕੋਈ ਪਰਿਵਾਰ ਚੱਕਿਆ, ਦੱਸਿਆ ਹੀ ਨਹੀਂ ਅੱਜ ਤੱਕ ਲੋਕਾਂ ਨੂੰ। ਮੈਂ ਵੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ, ਭਗਵੰਤ ਮਾਨ ਸਾਹਿਬ ਜੀ ਦੱਸੋ, ਤੁਹਾਡਾ ਤੁਹਾਡਾ ਸਰਕਾਰ ਦਾ ਆਈਪੀਐਸ ਅਧਿਕਾਰੀ ਕਿੱਥੇ ਆ, ਉਹ ਕਿੱਥੇ ਗਿਆ, ਸਰਕਾਰ ਕੀ ਕਰ ਰਹੀ ਹੈ, ਉਹਤੇ ਕੀ ਕਾਰਵਾਈ ਕੀਤੀ? ਸਿਰਫ ਤੁਸੀਂ ਇੱਕ ਦਿਖਾਵਾ ਕਰਕੇ ਛੋਟੇ ਮੋਟੇ ਗਰੀਬ ਲੋਕਾਂ ਦੇ ਘਰ ਢਾਹ ਕੇ ਅਸੀਂ ਕਹੀਏ ਵੀ ਅਸੀਂ ਨਸ਼ਾ ਸਮਗਲਰਾਂ ਤੇ ਕਾਰਵਾਈ ਕਰ ਰਹੇ ਹਾਂ ਜਾਂ ਸਾਡੀ ਸਰਕਾਰ ਕਾਰਵਾਈ ਕਰ ਰਹੀ ਹੈ, ਇਹ ਠੀਕ ਨਹੀਂ ਹੈ।
ਤੁਸੀਂ ਇਸ ਨੂੰ ਇੱਕ ਤਾਨਾਸ਼ਾਹੀ ਰਵੱਈਆ ਮੰਨਦੇ ਹੋ ਸਰਕਾਰ ਦਾ?
ਤਾਨਾਸ਼ਾਹੀ ਰਵੱਈਆ ਅਸੀਂ ਨਹੀਂ ਮੰਨਦੇ ਜੀ, ਤਾਨਾਸ਼ਾਹੀ ਰਵੱਈਆ ਹੈ ਸਰਕਾਰ ਦਾ। ਤੁਸੀਂ ਦੇਖ ਲਓ ਕੀ ਹੋ ਰਿਹਾ ਪੰਜਾਬ 'ਚ। ਪੰਜਾਬ ਦੇ ਵਿੱਚ ਕਾਨੂੰਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ। ਜੇ ਕੋਈ ਅਖਬਾਰ ਅਖਬਾਰ ਸਰਕਾਰ ਦੇ ਖਿਲਾਫ ਲਿਖਦਾ ਹੈ, ਉਹ ਅਖਬਾਰ ਦੀ ਐਡ ਬੰਦ ਕਰ ਦਿੱਤੀ ਜਾਂਦੀ ਹੈ। ਮੀਡੀਆ ਤੇ ਫੁੱਲ ਸਰਕਾਰ ਦਾ ਕੰਟਰੋਲ ਹੈਗਾ। ਜਿਹੜਾ ਕੋਈ ਮੀਡੀਆ ਵਾਲਾ ਸਰਕਾਰ ਦੇ ਖਿਲਾਫ ਗੱਲ ਰੱਖਦਾ ਹੈ, ਉਹਦਾ ਕੀ ਹਾਲ ਹੈ ਤੁਹਾਨੂੰ ਪਤਾ, ਤੁਸੀਂ ਮੀਡੀਆ ਦੇ ਲੋਕ ਹੋ।
ਹਰਦੇਵ ਜੀ, ਲੱਗਦਾ ਹੈ ਕਿ ਤੁਹਾਡੀ ਸਰਕਾਰ ਆਉਣ ਤੇ ਸਾਰਾ ਕੁਝ ਬਦਲ ਜਾਏਗਾ?
ਬਿਲਕੁਲ ਬਦਲਾਂਗੇ। ਸਾਡੀ ਸਰਕਾਰ ਆਉਣ ਤੇ ਅਸੀਂ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਸਰਕਾਰ ਕੰਮ ਕਰੂ। ਬਦਲੇ ਦੀ ਰਾਜਨੀਤੀ ਹੈ ਜਿਹੜੀ, ਇਹ ਬਿਲਕੁਲ ਨਹੀਂ ਚੱਲੂ। ਅਸੀਂ ਸਿਰਫ ਇੱਕੋ ਫੋਕਸ ਕਰਾਂਗੇ ਸਾਡੀ ਪਾਰਟੀ ਵੀ ਪੰਜਾਬ ਦਾ ਵਿਕਾਸ ਕਿਵੇਂ ਹੋਵੇ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਕਿਸ ਤਰ੍ਹਾਂ ਦਈਏ, ਅਸੀਂ ਪੰਜਾਬ 'ਚ ਇੰਡਸਟਰੀ ਕਿਸ ਤਰ੍ਹਾਂ ਲੈ ਕੇ ਆਈਏ, ਅਸੀਂ ਪੰਜਾਬ ਦੀ ਬੇਰੁਜ਼ਗਾਰੀ ਦੂਰ ਕਿਵੇਂ ਕਰੀਏ। ਅਸੀਂ ਕਿਸਾਨ, ਸਾਡੇ ਕਿਸਾਨ ਭਰਾ, ਜਿਹੜੇ ਕਿਸਾਨ ਭਰਾਵਾਂ ਦੀਆਂ ਅੱਜ ਫਸਲਾਂ ਨਹੀਂ ਵਿਕ ਰਹੀਆਂ, ਐਮ ਐਸ ਪੀ ਨਹੀਂ ਪੂਰੀ ਮਿਲ ਰਹੀ, ਅਸੀਂ ਹਰਿਆਣਾ ਦੀ ਤਰਜ਼ ਤੇ, ਸਾਡੀ ਹਰਿਆਣਾ ਦੀ ਸਰਕਾਰ ਆਈ ਹੋਈ ਹੈ, ਸਤਾਰਾਂ ਫਸਲਾਂ ਤੇ ਐਮ ਐਸ ਪੀ ਦਿੰਦੇ ਹਾਂ। ਸਾਰੀਆਂ ਐਮ ਐਸ ਪੀ ਇਕੱਲੀ ਦਿੰਦੇ ਨਹੀਂ ਅਸੀਂ, ਅਸੀਂ ਐਮ ਐਸ ਪੀ ਦੇ ਫਸਲਾਂ ਚੁੱਕਦੇ ਹਾਂ। ਅਸੀਂ ਜਦੋਂ ਪੰਜਾਬ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ ਦੇ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਐਮ ਐਸ ਪੀ ਦੇਵਾਂਗੇ, ਐਮ ਐਸ ਪੀ 'ਤੇ ਖਰੀਦਾਂਗੇ। ਫਸਲਾਂ ਤੋਂ ਇਲਾਵਾ ਅਸੀਂ ਸਬਜ਼ੀਆਂ ਵਗੈਰਾ, ਸਬਜ਼ੀਆਂ ਦਾ ਮੰਡੀਕਰਨ ਕਿਵੇਂ ਹੋਵੇ, ਉਹਦਾ ਕਿਸਾਨਾਂ ਦਾ ਦਾਇਰਾ ਕਿਵੇਂ ਵਧੇ, ਸਾਰੇ ਸਾਡਾ ਇਸ 'ਤੇ ਪੂਰਾ ਫੋਕਸ ਹੈ। ਪੂਰਾ ਪਾਰਟੀ ਕੋਲੇ ਪੂਰੀ ਤਿਆਰੀ ਹੈ ਪਾਰਟੀ ਦੀ, ਫੁੱਲ ਫਲੈਜ। ਅਸੀਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਕਿਵੇਂ ਬਣਾਉਣਾ, ਅਸੀਂ ਸਿਰਫ ਇਸ ਗੱਲ 'ਤੇ ਧਿਆਨ ਕੇਂਦਰਿਤ ਕਰਾਂਗੇ।
ਸੰਜੀਵ ਵਸ਼ਿਸ਼ਟ ਦੁਆਰਾ ਪ੍ਰਧਾਨ ਚੁਣਿਆ ਗਿਆ ਮੋਹਾਲੀ ਦਾ, ਲੱਗਦਾ ਹੈ ਕਿ ਉਹਨਾਂ ਦੀ ਪ੍ਰਧਾਨਗੀ ਹੇਠ ਪਾਰਟੀ ਮਜ਼ਬੂਤ ਹੋਵੇਗੀ?
ਦੇਖੋ, ਪਾਰਟੀ ਹਾਈ ਕਮਾਂਡ ਨੇ ਸੰਜੀਵ ਵਸ਼ਿਸ਼ਟ ਜੀ ਨੂੰ ਪ੍ਰਧਾਨ ਬਣਾਇਆ। ਸੰਜੀਵ ਵਸ਼ਿਸ਼ਟ ਜੀ ਨੇ ਵਧੀਆ ਕੰਮ ਕੀਤਾ ਪਾਰਟੀ ਲਈ, ਪਾਰਟੀ ਨੇ ਉਸ ਨੂੰ ਦੇਖਿਆ ਹੋਵੇਗਾ, ਪਾਰਟੀ ਹਾਈ ਕਮਾਂਡ ਨੇ ਫੈਸਲਾ ਲਿਆ। ਅਸੀਂ ਪਾਰਟੀ ਹਾਈ ਕਮਾਂਡ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਸੰਜੀਵ ਵਸ਼ਿਸ਼ਟ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਹੁਣ ਵੀ ਉਹ ਵੀ ਪਾਰਟੀ ਲਈ ਹੋਰ ਮਿਹਨਤ ਕਰਨ। ਆਉਣ ਵਾਲੀਆਂ ਆਪਣੇ ਮਿਊਨਸੀਪੈਲਿਟੀ ਦੀ ਇਲੈਕਸ਼ਨ ਜਾਂ ਮੋਹਾਲੀ ਦੇ ਵਿੱਚ ਉਹ ਵੀ ਹੋਣੀ ਹੈ, ਅਸੀਂ ਉਹਦੀ ਵੀ ਪੂਰੀ ਤਿਆਰੀ ਕਰ ਰਹੇ ਹਾਂ। ਅਸੀਂ ਆਉਣ ਵਾਲੀ ਜਿਹੜੀ ਆਪਣੇ ਵਿਧਾਨ ਸਭਾ ਦੀਆਂ ਤਿੰਨ ਸੀਟਾਂ ਹੈ, ਤਿੰਨੇ ਸੀਟਾਂ ਜਿੱਤ ਕੇ ਅਸੀਂ ਸਾਡੀ ਪਾਰਟੀ ਝੋਲੀ 'ਚ ਪਾਉਣੀ ਹੈ। ਸੰਜੀਵ ਵਸ਼ਿਸ਼ਟ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਅਸੀਂ ਸਾਰੀ ਟੀਮ ਇੱਕ ਅਸੀਂ ਮਿਲ ਕੇ ਕੰਮ ਕਰਦੇ ਹਾਂ, ਮਿਲ ਕੇ ਕੰਮ ਕਰਾਂਗੇ, ਪਾਰਟੀ ਨੂੰ ਨਵੀਆਂ ਤਰੱਕੀਆਂ 'ਤੇ ਲੈ ਕੇ ਜਾਵਾਂਗੇ। ਸੰਜੀਵ ਵਸ਼ਿਸ਼ਟ ਸਾਹਿਬ ਦਾ ਵੀ ਅਸੀਂ ਉਹਨਾਂ ਨੂੰ ਮਤਲਬ ਕਿ ਸਵਾਗਤ ਕਰਦੇ ਹਾਂ, ਪਾਰਟੀ ਨੇ ਉਹਨੂੰ ਦੁਬਾਰੇ ਜ਼ਿਲ੍ਹਾ ਪ੍ਰਧਾਨ ਬਣਾਇਆ।
ਸੋ ਇਸੇ ਮੇਰੇ ਨਾਲ ਬੀਜੇਪੀ ਤੋਂ ਹਰਦੇਵ ਸਿੰਘ ਉਭਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਬੀਜੇਪੀ ਦੀ ਸਰਕਾਰ ਪੰਜਾਬ ਚ ਆਉਂਦੀ ਤਾਂ ਪੰਜਾਬ ਮੁੜ ਦੁਬਾਰਾ ਸੋਨੇ ਦੀ ਚਿੜੀ ਬਣੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.